ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਵੀ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਆਪਾਂ ਲੈ ਕੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਕੁਛ ਟਰੈਕਟਰ ਆ, ਕੋਈ ਰਲਵਾਂ ਮਿਲਵਾਂ ਸਮਾਨ, ਇੱਕ ਟਰਾਲਾ। ਨਾਲੇ ਮੇਰਾ ਨੰਬਰ ਵੀ ਰਿਹਾ, ਫੋਟੋਆਂ ਮੰਗਵਾਉਣ ਵਾਸਤੇ ਹੁੰਦਾ ਟਰਾਲੇ ਵਾਲੇ ਦਾ, ਟਰੈਕਟਰ ਵਾਲੇ ਦਾ ਨੰਬਰ ਗਾਂਹ ਹੁੰਦਾ। ਸੋਲਾਂ ਸੱਤ ਟਰਾਲਾ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਕਣਕ ਝੋਨੇ ਵਾਲੇ ਟਾਇਰ, ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਪਚਵੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ, ਡਬਲ ਜੈਕ ਲੱਗਿਆ ਇਹਨੂੰ ਤੇ ਦੋ ਤੇ ਉਹਦੇ ਦੋ ਜੈਕ ਆ ਡਬਲ, ਤੇ ਵਧੀਆ ਟਾਇਰ ਸ਼ਾਇਰ ਆ, ਦਸ ਇੰਚੀ ਗਾਡਰਾਂ 'ਚ, ਦਸ ਨੜੀ ਹੱਬ 'ਚ, ਰੇਲ ਦੇ ਹਿੱਸੇ 'ਚ ਆ ਤੇ ਰੰਗ ਪੂਰਾ ਕੁਆਲਿਟੀ ਦਾ ਕੀਤਾ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮੰਜਾ ਲੱਗਿਆ ਵੱਡਾ, ਟੂਲ ਬਾਕਸ ਲੱਗਿਆ ਤੇ ਮੰਜੇ ਤੇ ਜਾਲੀ ਲੱਗੀ ਨਹੀਂ, ਉਹ ਲਾਉਣ ਵਾਲੀ ਆ। ਕੋਕਾ ਪੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਜਲੰਧਰ, ਪਿੰਡ ਕਰਾਇਆ, ਕਰਾਇਆ ਪਿੰਡ ਆ ਵੀਰ ਦਾ, ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਬੱਤੀ ਤੇਤੀ ਕੁਇੰਟਲ ਦਾ। ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਰੇਟ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਕਿਉਂ ਕਹਿੰਦੇ ਰੇਟ ਫੋਨ 'ਤੇ ਕਰਾਂਗੇ, ਤੇ ਬਹੁਤ ਬੰਦੇ ਕਹਿੰਦੇ ਰੇਟ ਫੋਨ 'ਤੇ ਕਰਾਂਗੇ, ਰੇਟ ਫੋਨ 'ਤੇ ਕਰਨਗੇ। ਲੇਜ਼ਰ ਕੱਟ ਦਾ ਸਾਰਾ ਟਰਾਲਾ ਬਣਿਆ ਵਾ ਇਹ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਤਰਪਾਲ ਪਾਉਣ ਵਾਲਾ ਪੈਪ ਆ ਲੱਗਿਆ ਸਿਸਟਮ ਨਾਲ। ਤੇ ਵੀਡੀਓ ਸਾਰੀ ਵੀ ਇੱਕ ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਫੋਲੋ ਕਰ ਦਿਓ। ਬਵੰਜਾ ਪੰਤਾਲੀ ਮੈਸੀ ਆ, ਇੰਜਨ ਗੇਅਰ ਲਿਫਟ ਦਾ ਓਕੇ ਆ, ਦੋ ਹਜ਼ਾਰ ਅੱਠ ਮਾਡਲ ਆ। ਰੰਗ ਪੇਂਟ ਵਧੀਆ ਪਿਆ, ਸ਼ੀਸ਼ੇ ਵਾਂਗੂ ਝਲਕਦਾ, ਕਿਤੇ ਰੰਗ ਤੇ ਝਰੀਟ ਨਹੀਂ ਵੱਜੀ, ਬਹੁਤ ਸਾਂਭ ਕੇ ਟਰੈਕਟਰ ਰੱਖਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਵਧੀਆ ਟਰੈਕਟਰ, ਇੰਜਨ ਗੇਅਰ ਲਿਫਟ ਦਾ, ਪੰਜਾਬ ਦਾ ਨੰਬਰ, ਡਬਲ ਪੱਟੀ ਡੰਡਾ ਨਾਲ, ਕੋਕਾ ਪੀ ਟਰੈਕਟਰ ਆ। ਕਾਗਜ਼ ਪੱਤਰਾਂ ਦਾ ਟਰੈਕਟਰ ਨੀਟ ਆ ਸਾਰਾ, ਪੇਪਰ ਓਕੇ ਆ ਟਰੈਕਟਰ ਦੀ ਸਾਰੀ, ਕੋਕਾ ਪੀ ਟਰੈਕਟਰ ਆ ਤੇ ਬਿਨਾਂ ਪਾਵਰ ਸਟੀਅਰਿੰਗ ਤੋਂ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਅੱਠ ਮਾਡਲ, ਬਵੰਜਾ ਪੰਤਾਲੀ ਤੇ ਕੋਕਾ ਕਿਸੇ ਵੀ ਆ, ਵਧੀਆ ਟਰੈਕਟਰ ਆ, ਡਾਵਰ ਪੱਟੀ ਡੰਡਾ ਨਾਲ, ਪੰਜਾਬ ਨੰਬਰ। ਆਪਾਂ ਰੇਟ ਦੀ ਗੱਲ ਕਰੀਏ, ਆਪਾਂ ਰੇਟ ਹੈਗਾ ਇਹਦਾ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਰੇਟ ਆ। ਮੌਕੇ 'ਤੇ ਮਾਣ ਤਾਣ ਕਰ ਦੇਣਗੇ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਦੋ ਲੱਖ ਵੀਹ ਹਜ਼ਾਰ ਰੁਪਈਆ ਰੇਟ। ਉੱਨੀ ਸੌ ਨੜਿਨਵੇਂ ਮਾਡਲ ਆ, ਮਾਲਵੇ ਵਾਲਿਆਂ ਦਾ ਟਰੈਕਟਰ ਦਾ ਰੰਗ ਹੋਇਆ ਵਾ, ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਬੈਂਪਰ ਸ਼ੈਂਪਰ ਪੂਰਾ ਧਾਕੜ ਲੱਗਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਫੁੱਲ ਮੋਡੀਫਾਈ ਹੋਇਆ ਵਾ ਟਰੈਕਟਰ, ਵੀਲ ਲੱਗੇ ਵੇ ਆ, ਮਗਰਲੇ ਪਾਸੇ ਵੇਟ ਲੱਗੇ ਵੇ ਮਗਰਲੇ ਟਾਇਰਾਂ ਦੇ, ਤੇ ਫਾਈਬਰ ਦੀ ਛਤਰੀ ਲੱਗੀ ਆ, ਇੰਜਨ ਗੇਅਰ ਓਕੇ ਆ। ਨੱਬੇ ਪੈਸੇ ਟਾਇਰ ਆ, ਇੱਕ ਸੌ ਪੰਜ ਦੇ ਪੈਕਟ ਮੈਂ ਇਹਦੇ।
ਇੱਕ ਸੌ ਪੰਜ ਦੇ ਪੈਸਟਮ ਇਹਦੇ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪਾਵਰ ਸਟੀਅਰਿੰਗ ਆ ਤੇ ਇਹਦਾ ਸਾਰਾ ਕੰਮ ਹੋਇਆ ਵਾ ਟਰੈਕਟਰ ਦਾ, ਇੰਜਨ ਗੇਅਰ ਲਿਫਟ ਦਾ ਸਾਰਾ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਚਾਰ ਲੱਖ ਰੁਪਈਆ, ਚਾਰ ਲੱਖ ਤੇ ਪੰਜ ਹਜ਼ਾਰ ਰੁਪਈਆ ਰੇਟ ਆ। ਉੱਨੀ ਸੌ ਨੜਿਨਵੇਂ ਮਾਡਲ ਆ, ਟਰੈਕਟਰ ਫੁੱਲ ਤਿਆਰ ਹੋਇਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਬੈਂਪਰ ਪੂਰਾ ਵੱਡਾ ਲੱਗਿਆ ਵਾ ਮਗਰ ਤੇ ਮਗਰਲੇ ਟਾਇਰਾਂ ਦੇ ਵੇਟ ਲੱਗੇ ਆ। ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ। ਫੈਸ਼ਨ ਮੋਟਰਸਾਈਕਲ ਆ, ਦੋ ਹਜ਼ਾਰ ਸੋਲਾਂ ਮਾਡਲ ਆ, ਵਧੀਆ ਮੋਟਰਸਾਈਕਲ ਆ। ਟਾਇਰ ਸ਼ਾਇਰ ਨਵੇਂ ਪਏ ਵੇ ਆ ਤੇ ਕਾਗਜ਼ ਪੱਤਰ ਪੂਰੇ ਵਧੀਆ ਫੁੱਲ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ ਆਪਾਂ। ਰੇ ਤੇ ਕਾਗਜ਼ ਪੱਤਰ ਓਕੇ ਆ, ਰੰਗ ਪੇਂਟ ਵਧੀਆ ਪਿਆ ਵਾ, ਚਿੱਪ ਵਾਲੀ ਕਾਪੀ ਆ, ਸਰਕਾਰੀ ਪਲੇਟਾਂ ਲੱਗੀਆਂ ਵਾਂ, ਕਾਗਜ਼ ਪੱਤਰ ਓਕੇ ਜਮਾਂ। ਮਾਲਕ ਸਾਰੀ ਜਾਣਕਾਰੀ ਮਾਲਕ ਤੋਂ ਫੋਨ ਲਾ ਕੇ ਲੈ ਸਕਦੇ ਆ। ਰੇਟ ਮੰਗਦੇ ਪੱਚੀ ਹਜ਼ਾਰ, ਦੋ ਹਜ਼ਾਰ ਸੋਲਾਂ ਮਾਡਲ ਦਾ ਪੱਚੀ ਹਜ਼ਾਰ ਰੁਪਈਆ ਰੇਟ ਮੰਗਦਾ ਬੰਦਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ ਤੇ ਆਪਣੋ ਆਪਣੇ ਕਾਗਜ਼ ਪੱਤਰ ਵੇਖ ਕੇ ਖਰੀਦ ਸਕਦੇ ਜਿਹੜੀ ਨੂੰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਸਾਰੀ ਜਾਣਕਾਰੀ ਤੇ ਵਧੀਆ ਪਿਆ, ਪੂਰਾ ਵਧੀਆ, ਸ਼ੀਸ਼ੇ ਵਾਂਗੂ ਚੱਲ ਚਲਕਦਾ। ਬਾਹਰ ਗਏ ਵੀਰ ਤਾਂ ਵੇਚ ਰਹੇ ਆ। ਦੋ ਹਜ਼ਾਰ ਦਸ ਮਾਡਲ ਆ, ਤਰਵੰਜਾ ਦਸ ਜੌਂਡੀਅਰ, ਤਰਵੰਜਾ ਦਸ, ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਥ੍ਰੀ ਸਪੀਡ ਆ ਇੰਜਣ, ਕੋਕਾ ਵੀ ਟਰੈਕਟਰ ਆ ਤੇ ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ। ਇੱਕ ਗੱਲ ਹੋਰ ਦੱਸਦੇ, ਦੋ ਹਜ਼ਾਰ ਦਸ ਮਾਡਲ, ਕਾਲੇ ਢਿੱਡ ਵਾਲਾ ਜੌਂਡੀਅਰ ਆ ਇਹ, ਕਾਲੇ ਢਿੱਡ ਵਾਲਾ ਤੇ ਇਹਦਾ ਇੰਜਣ ਸਾਰਾ ਕਾਲਾ ਹੁੰਦਾ, ਪਿੱਛੋਂ ਵੀ ਕਾਲਾ ਹੁੰਦਾ, ਸਾਰਾ ਕਾਲਾ ਹੀ ਹੁੰਦਾ ਇਹ। ਕੋਕਾ ਵੀ ਟਰੈਕਟਰ ਆ ਇਹਦਾ ਤੇ ਸੱਤਰ ਸੱਠ ਸੱਤਰ ਪੈਸੇ ਟਾਇਰ ਆ। ਰੰਗ ਪੇਂਟ ਦਾ ਟਰੈਕਟਰ ਨਹੀਂ ਰਾਜਾ, ਫੀਡ ਪੰਪ ਨਵਾਂ ਲੱਗਿਆ ਵਾ, ਪੰਪ ਦਾ ਹੋਇਆ ਵਾ ਟਰੈਕਟਰ ਦਾ। ਕੋਕਾ ਵੀ ਟਰੈਕਟਰ ਆ, ਇੰਜਣ ਗੇਅਰ ਲਿਫਟ ਦਾ ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ, ਵਾਹ ਕੇ ਲੈ ਸਕਦੇ ਆ। ਰੇਟ ਹੈਗਾ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਚਾਰ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ। ਪੇਪਰ ਟਰੈਕਟਰ ਦੇ ਕਲੀਅਰ ਆ, ਡਬਲ ਫੱਟੀ ਡੰਡਾ ਨਾਲ ਆ, ਵਧੀਆ ਟਰੈਕਟਰ ਆ ਤੇ ਕੋਕਾ ਪੀਸ ਆ। ਉਹ video like, share, comment, channel follow share ਕਰ ਦਿਓ ਚੰਗੀ ਲੱਗੀ। Like, share, comment, channel.